ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 31 ਅਕਤੂਬਰ 2025 ਦਿਨ ਸ਼ੁੱਕਰਵਾਰ ਹੈ ਜੀ ਤੇ ਅਸੀਂ ਬੋਲ ਰਹੇ ਹਾਂ ਬਿਰਧ ਘਰ ਭਾਈ ਘਨ੍ਹਈਆ ਜੀ, ਪਿੰਡ ਸੁਲਤਾਨਵਿੰਡ, ਸ੍ਰੀ ਅੰਮ੍ਰਿਤਸਰ ਸਾਹਿਬ। ਸਾਡੇ ਨਾਲ ਖੜੇ ਆ ਇੱਥੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਚਾਹਲ, ਮੁੱਖ ਪ੍ਰਬੰਧਕ ਭਾਈ ਘਨ੍ਹਈਆ ਜੀ, ਤੇ ਸਾਡੇ ਸਤਿਕਾਰਯੋਗ ਰਵਿੰਦਰ ਕੁਮਾਰ ਜੀ ਬ੍ਰਹਮ ਗਿਆਨੀ, ਜੋ ਕਿ ਕਾਫੀ ਦਿਨਾਂ ਤੋਂ ਇਹਨਾਂ ਦੀ ਜਿਹੜੀ ਸਰੀਰਕ ਤੌਰ ਤੇ ਠੀਕ ਨਹੀਂ ਸਨ ਤੇ ਇਹਨਾਂ ਨੂੰ ਮਤਲਬ ਅਸੀਂ 4-5 ਦਿਨ ਤੋਂ ਡ੍ਰਿਪ ਲਗਾ ਰਹੇ ਹਾਂ ਤੇ ਅੱਜ ਇਹ ਮਤਲਬ ਪਿਛਲੇ ਬੰਨਿਓਂ ਆਪ ਚੱਲ ਕੇ ਤੇ ਇੱਥੇ ਬਾਬਾ ਜੀ ਦੇ ਆਫਿਸ ਦੇ ਲਾਗੇ ਰੂਮ ਦੇ ਵਿੱਚ ਆਏ ਤੇ ਹੁਣ ਇਹਨਾਂ ਨੂੰ ਇੱਥੇ ਲਾਗੇ ਹੀ ਅਸੀਂ ਡ੍ਰਿਪ ਲਗਾਈ ਆ। ਤੇ ਕੀ ਹਾਲ ਬ੍ਰਹਮ ਗਿਆਨੀ ਸਾਹਿਬ ਆਪਣੇ ਹੁਣ ਸਿਹਤ ਦਾ?
ਗਲੂਕੋਸ ਲੱਗਣ ਦੀ ਦੇਰ ਆ ਮੇਰੇ ਤੇ ਇੱਥੇ ਤੇ ਫੈਸਿਲਿਟੀ ਜਿਹੜੀ ਹੈ ਨਾ, ਹਸਪਤਾਲਾਂ ਨਾਲੋਂ ਜ਼ਿਆਦਾ ਵਧੀਆ ਫੈਸਿਲਿਟੀ ਹੈ।
ਅੱਛਾ ਜੀ, ਤੇ ਤੁਹਾਡਾ ਇੱਥੇ ਮਤਲਬ ਖਾਸ ਖਿਆਲ ਰੱਖਿਆ ਜਾ ਰਿਹਾ?
ਹਾਂਜੀ।
ਦਵਾਈ ਦਾਰੂ ਦਾ?
ਹਾਂਜੀ।
ਕੋਈ ਖਾਣ ਪੀਣ ਦੀ?
ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ ਮੈਂ ਅੱਜ ਤੱਕ ਦੇਖੀ।
ਅੱਛਾ ਜੀ, ਠੀਕ ਹੈ। ਤੇ ਹੋਰ ਕਿੱਦਾਂ ਲੱਗ ਰਿਹਾ ਤੁਹਾਨੂੰ ਹੁਣ ਅੱਗੇ ਨਾਲੋਂ, ਪਹਿਲਾਂ ਨਾਲੋਂ?
ਅੱਗੇ ਨਾਲੋਂ ਬਹੁਤ ਵਧੀਆ ਲੱਗ ਰਿਹਾ।
ਅੱਛਾ ਜੀ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਗੁਰੂ ਪਿਆਰੀ ਸਾਧ ਸੰਗਤ, ਇਹ ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਬਿਰਧ ਘਰ ਭਾਈ ਘਨ੍ਹਈਆ ਜੀ ਆ ਤੇ ਇਹ ਸਾਡੇ ਸਤਿਕਾਰਯੋਗ ਜਿਹੜੇ ਬਜ਼ੁਰਗ ਆ ਤੇ ਇਹ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਬਿਮਾਰ ਸੀ।
ਠੀਕ ਹੈ। ਤੇ ਹੁਣ ਕੁਝ ਬਚਨ ਬਾਬਾ ਜੀ ਕਰਨਗੇ।
ਉਹ ਪਰਿਵਾਰ ਵਾਲਿਆਂ ਨੂੰ ਬੇਨਤੀ ਕੀਤੀ, ਪਰ ਉਹਨਾਂ ਨੇ ਕੋਈ ਏਡਾ ਨਹੀਂ ਉਸ ਚੀਜ਼ ਦੇ ਉੱਤੇ, ਮਤਲਬ ਉਹਨਾਂ ਨੇ ਸਾਨੂੰ ਨਾ ਨਾ ਪੱਖੀ ਜਿਹਾ ਹੁੰਗਾਰਾ ਭਰਿਆ, ਤੇ ਹਾਂਜੀ, ਤੇ ਮੈਂ ਹੁਣ ਚਾਹੁੰਦਾ ਹਾਂ ਵੀ ਇਹ ਹੁਣ ਬੰਦਾ ਜੇ ਸਾਡੀ ਗਲਤੀ ਨਾਲ ਮਰ ਜਾਵੇ, ਫਿਰ ਸਾਡੇ ਸਤਿਕਾਰਯੋਗ ਡਾਕਟਰ ਹੈ ਬੀਬੀ, ਉਹ ਕੀ ਉਹਨਾਂ ਦਾ ਨਾਂ ਆ?
ਰਿਸਪੌਂਸ ਨਹੀਂ ਦਿੱਤਾ। ਅਨੁਪ੍ਰੀਤ ਕੌਰ ਬਾਜਵਾ।
ਹਾਂ, ਅਨੁਪ੍ਰੀਤ ਕੌਰ ਜੀ, ਤੇ ਉਹਨਾਂ ਨਾਲ ਵੀ ਸਲਾਹ ਕੀਤੀ ਤੇ ਉਹਨਾਂ ਨੇ ਜਿਹੜਾ ਵਾ ਸਾਨੂੰ ਬੜਾ ਸਹਿਯੋਗ ਦਿੱਤਾ। ਤੇ ਅੱਜ ਗੁਰੂ ਦੀ ਕਿਰਪਾ ਦੇ ਨਾਲ ਸਾਡੇ ਜਿਹੜੇ ਸਤਿਕਾਰਯੋਗ ਡਾਕਟਰ ਸਾਹਿਬ ਆ, ਉਹ ਵੀ ਬਹੁਤ ਜ਼ਿਆਦਾ ਨੇੜੇ ਤੋਂ ਇਹਨਾਂ ਦਾ ਇਲਾਜ ਕਰ ਰਹੇ ਆ। ਜਿੱਦਾਂ ਹੁਕਮ ਹੁੰਦਾ ਵਾ ਸਾਡੇ MBBS doctor ਸਾਹਿਬਾਨਾਂ ਦਾ, ਤੇ ਉਸੇ ਤਰ੍ਹਾਂ ਹੀ ਸਾਡੇ ਡਾਕਟਰ ਸਾਹਿਬ ਆ ਜਿਹੜੇ ਆ ਇੱਥੇ ਉਹਦੇ ਤੇ ਪੂਰਾ ਧਿਆਨ ਦਿੰਦੇ ਆ। ਤੇ ਅੱਜ ਇਹ ਜੇ ਕਾਇਮ ਆ, ਇਹ ਡਾਕਟਰ ਸਾਹਿਬ ਦੀ ਬਦੌਲਤ ਹੈ, ਕਿਉਂਕਿ ਇਹ ਦਵਾਈ ਟਾਈਮ ਟੂ ਟਾਈਮ ਉਹਨਾਂ ਨੂੰ ਦੇ ਰਹੇ ਆ, ਟਾਈਮ ਟੂ ਟਾਈਮ ਉਹਨਾਂ ਦੀ ਜਿਹੜੀ ਆ। ਹੁਣ ਮੈਡਮ ਜੀ ਦੇ ਨਾਲ ਉਹਨਾਂ ਨੂੰ ਇੱਕ ਹਸਪਤਾਲ ਦੀ ਬਹੁਤ ਵੱਡੀ ਜਿਹੜੀ ਆ ਉਹ ਉਹਨਾਂ ਦੀ ਡਿਊਟੀ ਹੈ, ਜ਼ਿੰਮੇਵਾਰੀ ਆ। ਇਸ ਕਰਕੇ ਗੱਲ ਇਸ ਤਰ੍ਹਾਂ ਵੀ ਇੱਥੇ ਰਲ ਮਿਲ ਕੇ ਸਾਰੇ ਬੰਦੇ ਜਿਹਨੂੰ ਵੀ ਕੁਛ ਨਾ ਕੁਛ ਮਾੜਾ ਮੋਟਾ ਗਿਆਨ ਆ, ਉਹ ਥੋੜ੍ਹਾ ਬੜਾ ਇਹਨਾਂ ਬਜ਼ੁਰਗਾਂ ਦੇ ਵਾਸਤੇ ਤਰਸ ਖਾਂਦਾ ਵਾ। ਤੇ ਮੈਂ ਜਿੱਥੇ ਉਹ ਮੈਡਮ ਜੀ ਦਾ ਮੈਂ ਧੰਨਵਾਦ ਕਰਦਾ, ਉੱਥੇ ਮੈਂ ਇਹਦਾ ਡਾਕਟਰ ਸਾਹਿਬ ਹੋਰਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਬੜੀ ਕਿਰਪਾ ਕੀਤੀ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਦੋਵਾਂ ਚੌਂ ਦਿਨਾਂ 'ਚ ਅੱਜ ਤੁਰ ਕੇ ਆਏ, ਬੜੀ ਮਨ ਨੂੰ ਖੁਸ਼ੀ ਹੋਈ ਆ। ਇਹ ਹੁਣ ਕਾਇਮ ਹੈ ਅੱਗੇ ਨਾਲੋਂ, ਤੇ ਵਾਹਿਗੁਰੂ ਨੇ ਚਾਹਿਆ ਤੇ ਬਹੁਤ ਆਨੰਦ ਬਣ ਜਾਣਾ, ਇਹਨਾਂ ਨੇ ਰਾਜੀ ਹੋ ਜਾਣਾ ਤੇ ਸਾਡੇ ਮਨ ਨੂੰ ਖੁਸ਼ੀ ਹੁੰਦੀ ਹੈ। ਚਲੋ ਇਹ ਭੱਜੇ ਨੱਠੇ ਫਿਰਦੇ ਤੁਰੇ ਫਿਰਨ, ਹੱਸਦੇ ਖੇਡਦੇ ਫਿਰਨ ਬਜ਼ੁਰਗ, ਦੇ ਮਨ ਨੂੰ ਖੁਸ਼ੀ ਹੁੰਦੀ ਹੈ। ਜਦੋਂ ਕੋਈ ਇਹ ਡਿੱਗ ਪੈਂਦੇ ਆ ਨਾ, ਤੇ ਬਹੁਤ ਜ਼ਿਆਦਾ ਮੈਨੂੰ ਤਕਲੀਫ ਹੁੰਦੀ ਆ, ਜਾਂ ਜਿਹੜਾ ਕੋਈ ਸੰਸਾਰ ਤੋਂ ਅਲਵਿਦਾ ਕਹਿ ਜਾਂਦਾ, ਉਹਦੀ ਮੈਨੂੰ ਕਈ ਕਈ ਦਿਨ ਮੇਰੇ ਦਿਮਾਗ ਦੇ ਵਿੱਚੋਂ ਜਿਹੜਾ ਡਿਪਰੈਸ਼ਨ ਬਣਿਆ ਰਹਿੰਦਾ। ਉਹ ਗੱਲ ਹੈ ਵੀ ਸਾਰਿਆਂ ਨੂੰ ਚਾਹੀਦਾ ਵੀ ਆਪਣੇ ਆਪਣੇ ਬਜ਼ੁਰਗਾਂ ਨੂੰ ਜਦੋਂ ਤੁਹਾਨੂੰ ਆਵਾਜ਼ ਦਈਏ, ਯਾਰ ਸਾਡੀ ਗੱਲ ਸੁਣਿਆ ਕਰੋ। ਅਸੀਂ ਜਦੋਂ ਤੁਹਾਡੇ ਦੁੱਖ ਆਪਣੀ ਝੋਲੀ 'ਚ ਪਾ ਕੇ ਬੈਠੇ ਹਾਂ, ਤੁਸੀਂ ਕਿੰਨੇ ਕੁ ਸਵਾਰਥੀ ਹੋ ਗਏ ਜੋ ਮੈਨੂੰ ਇਸ ਗੱਲ ਦਾ ਨਹੀਂ ਪਤਾ ਲੱਗਦਾ ਕਿ ਆਪਣੇ ਮਾਂ ਪਿਓ ਨੂੰ ਵੀ ਸਾਂਭਣਾ ਜਿਹੜਾ ਵਾ ਉਹਨੂੰ ਬੋਝ ਸਮਝਦੇ ਹੋ ਤੁਸੀਂ। ਇਹਦਾ ਬੋਝ ਵਾਲੀ ਗੱਲ ਹੈ। ਸਗੋਂ ਮੈਨੂੰ ਕਹਿੰਦੇ ਵੀ ਨਹੀਂ, ਅਸੀਂ ਤੇ ਚਾਹੁੰਦੇ ਵੀ ਚਲੋ ਇਹੋ ਜਿਹੀ ਗੱਲ ਮੂੰਹੋਂ ਨਹੀਂ ਨਿਕਲਦੀ ਸਾਡੀ ਵੀ ਪਰਦਾ ਕੋਈ ਪੈ ਜਾਵੇ ਜਾਂ ਆਹ ਹੋ ਜਾਵੇ। ਇਹੋ ਜਿਹੀਆਂ ਗੱਲਾਂ ਕਰਨੀਆਂ ਜਿਹੜੀਆਂ ਬੱਚਿਆਂ ਵਾਸਤੇ ਸ਼ੋਭਾ ਨਹੀਂ ਦਿੰਦੀਆਂ। ਸੋ ਬਾਕੀ ਜੋ ਸਤਿਗੁਰੂ ਨੂੰ ਭਾਵੇ, ਪ੍ਰਭ ਭਾਵੇ ਬਿਨ ਸਾਂਸ ਤੇ ਰਾਖੇ ਤੇ ਪ੍ਰਭ ਭਾਵੇ ਤੇ ਹਰ ਗੁਣ ਭਾਖੇ। ਇਸ ਪ੍ਰਭੂ ਭਾਵੇ ਜੋ ਉਹ ਹੀ ਹੁੰਦਾ ਵਾ। ਤੇ ਬੰਦਿਆਂ ਦਾ ਤੇ ਜਿਹੜੀ ਹੈ ਇਹ ਤੇ ਕਾਰਗੁਜ਼ਾਰੀ ਤੇ ਇੱਕ ਉਹਨਾਂ ਦੀ ਸੇਵਾ ਹੁੰਦੀ ਹੈ। ਚਲੋ ਜਿਹੜਾ ਬੰਦਾ ਸੱਚੇ ਦਿਲ ਦੇ ਨਾਲ ਸੇਵਾ ਕਰਦਾ, ਉਹਨੂੰ ਭਾਈ ਘਨ੍ਹਈਆ ਜੀ ਉਹਦੀਆਂ ਝੋਲੀਆਂ ਭਰ ਦਿੰਦੇ ਆ। ਇਹ ਗੱਲ ਦੀ ਕਮੀ ਨਹੀਂ ਰਹਿਣ ਦਿੰਦੇ। ਮੈਂ ਵੇਖਿਆ ਵਾ ਵੀ ਜਿਹੜੇ ਜਿਹੜੇ ਬੰਦਿਆਂ ਨੇ ਅੱਜ ਤੱਕ ਸੇਵਾ ਕੀਤੀ ਹੈ ਸੱਚੇ ਦਿਲ ਨਾਲ, ਉਹਨਾਂ ਨੂੰ ਰੱਬ ਨੇ ਬੜੀਆਂ ਬਰਕਤਾਂ ਪਾਈਆਂ। ਤੁਸੀਂ ਵੀ ਸੱਚੇ ਦਿਲ ਨਾਲ ਸੇਵਾ ਕਰਿਆ ਕਰੋ ਸਾਰੇ ਬੰਦੇ ਬਈ, ਤੁਹਾਡਾ ਹੀ ਭਲਾ ਹੋਊਗਾ। ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ। ਦਾਸ ਹੈ ਬਲਵਿੰਦਰ ਸਿੰਘ ਚਾਹਲ, ਮੁੱਖ ਸੇਵਾਦਾਰ ਬਿਰਧ ਘਰ ਭਾਈ ਘਨ੍ਹਈਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।